ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਟਿੱਬੀ ਸਾਹਿਬ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰਾ ਹੈੱਡ ਦਰਬਾਰ ਰੋਪੜ। ਬਹੁਤ ਹੀ ਵਧੀਆ ਤਰੀਕੇ ਨਾਲ ਮੂਰਤੀਆਂ ਬਣਾ ਕੇ ਆਪਣਾ ਪੁਰਾਣਾ ਇਤਿਹਾਸ, ਧਾਰਮਿਕ ਇਤਿਹਾਸ, ਛੋਟੇ ਸਾਹਿਬਜ਼ਾਦਿਆਂ ਬਾਰੇ ਕਿੱਦਾਂ ਇਹਨਾਂ ਨੇ ਦੱਸਿਆ ਵਾ ਸਾਰਾ ਕੁਛ, ਕਿੱਦਾਂ ਸਿੰਘ ਸ਼ਹੀਦ ਹੋਏ ਸਾਰੇ ਆਪਣੇ ਸਿੱਖ। ਦੇਖੋ ਜੀ, ਮਾਤਾ ਗੁਜਰੀ ਜੀ ਨੂੰ ਦੁੱਧ ਪਿਲਾਉਂਦੇ ਹੋਏ ਮੋਤੀ ਰਾਮ ਜੀ ਤੇ ਜੋਰਾਵਰ ਸਿੰਘ ਜੀ ਨੂੰ ਕੰਧਾਂ ਵਿੱਚ ਚਿਣਦੇ ਹੋਏ ਨਾ। ਆਹ ਜਿਹੜੀ ਜਗ੍ਹਾ ਖਰੀਦੀ ਸੀ ਟੋਡਰ ਮੱਲ ਨੇ, ਦੀਵਾਨ ਨੇ, ਸਾਰਿਆਂ ਨਾਲੋਂ ਵਰਲਡ ਦੀ ਮਹਿੰਗੀ ਜਗ੍ਹਾ ਜਿਹੜੀ ਮੰਨੀ ਗਈ ਆ।
ਵੀਰੇ, ਇਹ ਤੇ ਸਭ ਤੋਂ ਸੈਟਿਸਫਾਈਂਗ ਕਿਹੜਾ ਆ?
ਇਸੇ ਤਰ੍ਹਾਂ ਸਾਰਾ ਹੀ।
ਸੈਟਿਸਫਾਈਂਗ। ਸੈਟਿਸਫਾਈਂਗ, ਸੈਡ।
ਸੈਡ ਕਹਿੰਦਾ ਇਹ, ਸੈਡ। ਕਿਆ ਮਨਵੀਰ ਇਹ?
Sorry my friend. ਉਹ ਸਹੀ ਨਾ।
ਕਿਆ ਕਹਿੰਦਾ ਸੀ? ਕਿੱਦਾਂ, ਦੁਬਾਰਾ ਕਿੱਦਾਂ ਕਹਿੰਦਾ ਸੀ?
Sorry my friend.
Sorry my friend ਕਹਿੰਦਾ ਸਾਡਾ ਬੱਚਾ ਦੇਖ ਕੇ।
ਸੌਰੀ ਗੰਦਾ।
ਤਾਂ ਅੱਜ ਅਸੀਂ ਲੈ ਕੇ ਆਏ ਸੀ ਗੁਰਦੁਆਰੇ ਆਪਣੇ ਬੱਚਿਆਂ ਨੂੰ। ਆਹ ਦੇਖੋ ਖੜ੍ਹੇ ਦੋਵੇਂ ਬੱਚੇ। ਤਾਂ ਇਹਨਾਂ ਨੂੰ ਇਤਿਹਾਸ ਬਾਰੇ ਕੁਝ ਗੱਲਾਂ ਦੱਸਦੇ ਹੋਏ ਆਪਣੇ ਸਿੱਖ ਧਰਮ ਬਾਰੇ ਨਾ। ਮੇਰਾ ਵੀਡੀਓ ਬਣਾਉਣ ਦਾ ਵੀ ਇਹੀ ਮਕਸਦ ਆ। ਚਲੋ, ਜਿਨ੍ਹਾਂ ਨੇ ਹਾਲੇ ਤੱਕ ਨਹੀਂ ਉਰੇ ਆ ਹੋਇਆ ਨਾ ਗੁਰਦੁਆਰੇ, ਤੁਸੀਂ ਦੇਖ ਸਕਦੇ ਆ ਤੇ ਵੀਡੀਓ ਰਾਹੀਂ ਵੀ ਤੁਸੀਂ ਮਹਿਸੂਸ ਕਰ ਸਕਦੇ ਆ ਨਾ। ਫੋਟੋਆਂ ਦੇਖ ਕੇ ਬੰਦਾ ਫੀਲ ਤਾਂ ਕਰ ਹੀ ਲੈਂਦਾ ਵੀ ਕਿੰਨਾ ਕਾਫੀ ਜਿਹੜਾ ਦੁੱਖ ਸਹਿਆ ਆਪਣੇ ਸਾਹਿਬਜ਼ਾਦਿਆਂ ਨੇ, ਸਿੱਖਾਂ ਨੇ। ਆਹ ਦੇਖੋ, ਭਾਈ ਕਨ੍ਹਈਆ ਜੀ, ਬੰਦਾ ਸਿੰਘ ਬਹਾਦਰ ਦੇ। ਆਹ ਦੇਖੋ, ਆਹ ਬੰਦਾ ਸਿੰਘ ਬਹਾਦਰ ਆ, ਇਹਨਾਂ ਨੇ ਬੱਚੇ ਦਾ ਦਿਲ, ਹਾਰਟ ਕੱਢ ਕੇ ਇਹਨਾਂ ਦੇ ਮੂੰਹ 'ਚ ਪਾਇਆ ਗਿਆ। ਆਹ ਦੇਖੋ, ਸਾਰਾ ਹੀ ਆ। ਭਾਈ ਤਾਰੂ ਸਿੰਘ ਦੀ ਖੋਪੜੀ ਲਾਹੀ, ਮਨੀ ਸਿੰਘ ਜੀ ਦੇ ਬੰਦ ਬੰਦ ਕਟਾਏ, ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਕੀਤਾ ਗਿਆ, ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕੀਤਾ ਗਿਆ, ਭਾਈ ਦਿਆਲਾ ਜੀ ਨੂੰ ਦੇਗ ਵਿੱਚ ਬਾਲ ਕੇ ਸ਼ਹੀਦ ਕੀਤਾ ਗਿਆ। ਇਹ ਰੋਪੜ ਟਿੱਬੀ ਸਾਹਿਬ ਦੇ ਵਿੱਚ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜਿੰਨਾ ਕੁ ਹੋ ਸਕਿਆ ਦਿਖਾਉਣ ਦਾ ਪੂਰਾ ਇਹਨਾਂ ਨੇ ਯਤਨ ਕੀਤਾ, ਜਿਹਨਾਂ ਦਾ ਧੰਨਵਾਦ ਆ।